ਦੇਖੋ, Yo Yo Kulche ਅ, ਮੇਰਾ ਜਿਹੜਾ ਫਾਦਰ ਸਾਹਿਬ ਦਾ ਆਊਟਲੈਟ ਹੈ, ਇੱਥੇ ਬਹੁਤ ਵਧੀਆ ਕੁਲਚੇ ਮਿਲਦੇ ਆ। ਮੈਂ ਹਰ ਇੱਕ ਤਰ੍ਹਾਂ ਦਾ ਕੁਲਚਾ ਖਾਂਦਾ, ਜਿਵੇਂ ਅੱਜ ਮੈਂ ਮਸ਼ਰੂਮ ਕੁਲਚਾ ਖਾਧਾ। ਇੱਥੋਂ ਦਾ ਮਸ਼ਰੂਮ ਕੁਲਚਾ, ਇੱਥੋਂ ਦਾ ਮਿਕਸ ਕੁਲਚਾ, ਇੱਥੋਂ ਦਾ ਪੈਟੀ ਕੁਲਚਾ, ਇਸ ਦਾ ਆਲੂ ਕੁਲਚਾ, ਗੋਭੀ ਕੁਲਚਾ, ਅਨੀਅਨ ਕੁਲਚਾ, ਸਾਰੇ ਬੈਸਟ ਹੈ। ਪਰ ਪਨੀਰ ਕੁਲਚਾ ਵੀ ਬੜਾ ਅੱਛਾ। ਤੁਸੀਂ ਇੱਥੇ ਆਓਗੇ ਤੇ ਤੁਹਾਨੂੰ ਇਹ ਫੀਲ ਹੋਏਗਾ ਤੁਸੀਂ ਜੰਨਤ 'ਚ ਆ ਗਏ ਹੋ। ਜਿਵੇਂ ਹੀ ਕੁਲਚਾ ਖਾਓਗੇ, ਤੁਸੀਂ ਹੋਰ ਜੰਨਤ 'ਚ ਚਲੇ ਜਾਓਗੇ। ਤੇ ਇਸ ਕਰਕੇ ਜ਼ਰੂਰ ਟਰਾਈ ਕਰੋ, ਡੈਫੀਨੇਟਲੀ ਆਓ, ਚੈੱਕ ਕਰੋ ਕਿ ਮੈਂ ਕੀ ਕਹਿ ਰਿਹਾ, ਸੱਚ ਕਹਿ ਰਿਹਾ ਕਿ ਨਹੀਂ ਕਹਿ ਰਿਹਾ। ਵਾਈਟ ਬਟਰ ਦੇ ਨਾਲ ਖਾਓ, ਅਮੂਲ ਬਟਰ ਦੇ ਨਾਲ ਖਾਓ, ਦੇਸੀ ਘਿਓ ਦੇ ਨਾਲ ਖਾਓ, ਜੋ ਤੁਹਾਨੂੰ ਅੱਛਾ ਲੱਗਦਾ ਸਭ ਕੁਝ ਇੱਥੇ ਮਿਲੇਗਾ। ਪ੍ਰਾਈਸ ਵੀ ਬੜੇ ਰੀਜ਼ਨੇਬਲ ਹੈ ਔਰ ਕੁਲਚੇ ਵੀ ਬਹੁਤ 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 ਟੇਸਟੀ ਹੈ। ਔਰ ਇੰਨਾ ਰਸ਼ ਹੈ, ਜਿੰਨਾ ਰਸ਼ ਹੈ ਕਿ ਤਾਂ ਵੇਟਿੰਗ ਟਾਈਮ ਥੋੜਾ ਵੱਧ ਚੁੱਕਾ ਹੋਇਆ ਹੈ, ਪਰ ਕੋਈ ਗੱਲ ਨਹੀਂ, ਕੋਈ ਵੀ ਚੰਗੀ ਚੀਜ਼ ਵਾਸਤੇ ਟਾਈਮ ਤੇ ਜ਼ਰੂਰ ਲੱਗਦਾ। ਅੱਛਾ ਡਾਕਟਰ, ਅੱਛੇ ਸੀਏ, ਅੱਛੇ ਵਕੀਲ ਕੋਲ ਜਾਓ ਤੇ ਉੱਥੇ ਜਾ ਕੇ ਥੋੜੀ ਦੇਰ ਬੈਠਣਾ ਹੀ ਪੈਂਦਾ। ਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਾਂਗਾ, ਵਧੀਆ ਸੋਚ ਬਣੇ ਤੁਹਾਡੀ, Yo Yo Kulcha ਖਾਓ, ਵਧੀਆ ਕੁਲਚਾ ਖਾਧਾ, ਸੋਚ ਆਪੇ ਹੀ ਵਧੀਆ ਹੋ ਜਾਣੀ ਹੈ। Thank you ਜੀ।
ਸਰ, ਕਿਹੜੀ ਜਗ੍ਹਾ ਐਡਰੈਸ ਦੱਸ।
ਇਹ ਹੈਗਾ ਜੀ ਸੰਧੂ ਕਲੋਨੀ, ਛੇਹਰਟਾ ਚੌਂਕ ਤੋਂ ਪਹਿਲੇ, ਜਿਹੜਾ ਖੰਡ ਵਾਲੇ ਤੋਂ ਬਾਅਦ ਤੇ ਛੇਹਰਟੇ ਤੋਂ ਪਹਿਲੇ ਸੰਧੂ ਕਲੋਨੀ ਚੌਂਕ ਆਂਦਾ, ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ ਤੇ ਓਸੀਐਮ ਮਿਲ ਦੇ ਬਿਲਕੁਲ ਨਾਲ।
ਤੇ ਸਰ, ਇਹਦੀ ਟਾਈਮਿੰਗ ਕਿੰਨੇ ਵਜੇ ਕੁਲਚਾ ਮਿਲਣਾ ਸ਼ੁਰੂ?
ਹਾਂ, ਇਹ ਸਵੇਰੇ ਨੌਂ ਵਜੇ ਖੁੱਲ ਜਾਂਦਾ ਹੈ ਤੇ ਚਾਰ ਪੰਜ ਵਜੇ ਤੱਕ ਇਹਦੀ ਟਾਈਮਿੰਗ ਹੈ, ਪਰ ਉਸ ਤੋਂ ਪਹਿਲੇ ਹੀ ਸਾਡੇ ਚਨੇ ਜਿਹੜੇ ਆ ਸਾਰੇ ਜਿਹੜੇ ਆ ਖਤਮ ਹੋ ਜਾਂਦੇ ਆ, because ਕੁਲਚੇ ਵੀ ਸਾਰੇ ਖਤਮ ਹੋ ਜਾਂਦੇ ਆ, ਕਿਉਂਕਿ ਆਪਾਂ ਜਿੰਨੇ ਵੀ ਬਣਾਉਂਦੇ ਆ ਹਰ ਵਾਰ ਆਪਾਂ ਅੰਡਰ ਐਸਟੀਮੇਸ਼ਨ 'ਚ ਹੀ ਰਹਿੰਦੇ ਆ ਤੇ ਬੜੀ ਜਲਦੀ ਸੇਲ ਕਰ ਦਿੰਦੇ ਆ। ਹਾਂਜੀ ਹਾਂਜੀ
ਸਰ, ਇਹਦੇ ਆਨਲਾਈਨ ਵੀ ਸਰ ਮਿਲਦਾ ਹੈ?
ਹਾਂਜੀ, ਜ਼ੋਮੈਟੋ ਤੁਸੀਂ ਜਾ ਕੇ ਇਹਨੂੰ ਆਰਡਰ ਕਰ ਸਕਦੇ ਹੋ। ਜ਼ੋਮੈਟੋ ਦੀ ਬੜੀ ਜ਼ਬਰਦਸਤ ਅ, ਸ- ਅ, ਇੱਥੋਂ ਦੀ ਡਿਲੀਵਰੀ ਸਕੀਮ ਹੈ। ਉਹ ਕਿ ਮ- ਮੈਂ ਇਹੀ ਕਹਾਂਗਾ ਕਿ ਡ- ਇੱਕ ਵਾਰ ਖੁਦ ਨਹੀਂ ਆ ਸਕਦੇ, ਜ਼ੋਮੈਟੋ ਤੇ ਇੱਕ ਵਾਰ ਆਰਡਰ ਕਰਕੇ ਦੇਖ ਲੈਣ, ਟੇਸਟ ਕਰ ਲੈਣ। ਔਰ ਕੁਲਚਾ ਕਦੀ ਮਤਲਬ ਤੁਸੀਂ ਇੱਥੇ ਕੁਲਚਾ ਲੈ ਕੇ ਜਾਓਗੇ ਨਾ, ਭਾਵੇਂ ਦੋ ਦਿਨ ਬਾਅਦ ਵੀ ਖਾਓਗੇ ਤਾਂ ਟੇਸਟ ਉਹੀ ਰਹਿੰਦਾ। ਤੁਸੀਂ ਜਸਟ ਓਵਨ 'ਚ ਉਹਨੂੰ ਗਰਮ ਕਰਨਾ। ਅਗਰ ਕੁਲਚੇ ਨੂੰ ਪੰਜ ਸੱਤ ਘੰਟੇ ਹੋ ਗਏ ਇੱਥੋਂ ਲੈ ਕੇ ਜਾ ਕੇ, ਤੁਸੀਂ ਓਵਨ 'ਚ ਗਰਮ ਕਰੋ ਔਰ ਉਸ ਤੋਂ ਬਾਅਦ ਖਾਓ ਤੇ ਫਿਰ ਮੈਨੂੰ ਟੇਸਟ ਦੱਸੋ ਉਸ ਤਰ੍ਹਾਂ ਦਾ ਹੈ ਕਿ ਨਹੀਂ ਹੈ।
ਸਰ, ਇਹ ਮਾਰਕੀਟ ਨਾਲੋਂ ਕੀ ਇੱਥੇ ਵੱਖਰਾ ਹੈਗਾ?
ਦੇਖੋ ਜੀ, ਸਭ ਤੋਂ ਵੱਖਰੀ ਚੀਜ਼ ਤੇ ਹੈਗੀ ਹੈ ਬਾਬੇ ਨਾਨਕ ਦਾ ਨਾਂ ਲੈ ਕੇ ਬਣਾਉਂਦੇ ਆ। ਉਸ ਤੋਂ ਬਾਅਦ ਆਪਾਂ ਹਾਈਜੀਨ ਬੜੀ ਮੇਨਟੇਨ ਕੀਤੀ ਹੈ। ਉਸ ਤੋਂ ਇਲਾਵਾ ਰਾਅ ਮਟੀਰੀਅਲ ਦੀ ਕੁਆਲਿਟੀ ਇੰਨੀ ਜ਼ਬਰਦਸਤ ਹੈਗੀ ਆ, ਆਪਾਂ ਕਦੀ ਪੈਸੇ ਦਾ ਪਰਵਾਹ ਹੀ ਨਹੀਂ ਕਰਦੇ। ਯੋ ਯੋ ਦਾ ਮਤਲਬ ਹੁੰਦਾ ਯੂਅਰਸ ਯੂਅਰਸ, ਤੇਰਾ ਤੇਰਾ। ਬਾਬੇ ਨਾਨਕ ਦੀ ਪਤਾ ਤੇਰਾ ਤੇਰਾ ਦੀ ਹੈ। ਮੈਂ ਇੱਥੇ ਕਹਿੰਦਾ ਜਦੋਂ ਕੋਲ ਪੈਸੇ ਹੈਗੇ ਆ, ਉਹ ਵੀ ਆ ਜਾਏ, ਖਾ ਲੈ, ਨਹੀਂ ਹੈਗੇ ਤਾਂ ਵੀ ਆ ਜਾਓ, ਕੋਈ ਚੱਕਰ ਨਹੀਂ ਹੈ। ਕਹਿ ਦਿਓ ਪੈਸੇ ਨਹੀਂ ਹੈਗੇ, ਤੁਹਾਡੇ ਕੋਈ ਪੈਸੇ ਨਹੀਂ ਮੰਗੇਗਾ। ਤੇ ਜਿੱਥੇ ਆਓ ਜ਼ਰੂਰ ਆਓ, ਟਰਾਈ ਕਰੋ, ਫੈਮਿਲੀ ਦੇ ਨਾਲ ਆਓ, ਇਕੱਲੇ ਆਓ, ਜਦੋਂ ਮਰਜ਼ੀ ਆਓ।
ਸਰ, ਇਹ ਲੋਹੜੀ ਹੈਗੀ, ਸ਼ਹਿਰ ਵਾਸੀਆਂ ਨੂੰ ਕੋਈ ਸੰਦੇਸ਼?
ਸ਼ਹਿਰ ਵਾਸੀਆਂ ਨੂੰ ਪਹਿਲਾਂ ਹੀ ਕਹਿ ਚੁੱਕਾ ਕਿ ਕੋਲਡ ਡਰਿੰਕ ਪੀਓ, ਪ੍ਰੀਡੇਟਰ ਪੀਓ, ਥਮਸ ਅਪ ਪੀਓ, ਵੈਜੀਟੇਰੀਅਨ ਫੂਡ ਖਾਓ, ਡਰਿੰਕ ਨਹੀਂ ਕਰਨਾ, ਲੜਾਈ ਝਗੜਾ ਨਹੀਂ ਕਰਨਾ, ਬੜੇ ਆਰਾਮ ਨਾਲ ਆਪਾਂ ਤਿਉਹਾਰ ਮਨਾਉਣਾ। ਕੱਲ ਤੁਸੀਂ ਜੋ ਮਰਜ਼ੀ ਕਰ ਲੈਣਾ, ਪਰ ਅੱਜ ਪਲੀਜ਼ ਫੈਸਟੀਵਲ ਹੈ। ਕਈ ਲੋਕ ਮੰਗਲਵਾਰ, ਵੀਰਵਾਰ ਡਰਿੰਕ ਨਹੀਂ ਕਰਦੇ, ਨੋਨ ਵੈਜ ਨਹੀਂ ਖਾਂਦੇ, ਉਹੀ ਚੀਜ਼ ਆਪਾਂ ਅੱਜ ਕਰੀਏ। ਐਟਲੀਸਟ ਫੈਸਟੀਵਲ ਜ਼ਰੂਰ ਛੱਡੀਏ, ਉੱਥੇ ਆਪਾਂ ਨਾਗਾ ਪਾਈਏ ਆਪਣੀ ਵੀ ਜਿਹੜੀ ਹੈਬਿਟਸ ਹੈਗੀਆਂ ਉਹਨਾਂ ਨੂੰ, ਤੇ ਵਧੀਆ ਤਿਉਹਾਰ ਮਨਾਈਏ। ਔਰ ਐਸਾ ਤਿਉਹਾਰ ਮਨਾਈਏ ਨੱਚ ਟੱਪ ਕੇ। ਪੰਜਾਬੀਆਂ ਦਾ ਖਾਣਾ, ਪੰਜਾਬੀਆਂ ਦਾ ਰਹਿਣਾ, ਪੰਜਾਬੀਆਂ ਦਾ ਨੱਚਣਾ, ਸਭ ਕੁਝ ਹੀ ਕਮਾਲ ਹੁੰਦਾ। ਉਹ ਕਿਸੇ ਡਰਿੰਕ ਦਾ ਮੁਹਤਾਜ ਨਹੀਂ ਹੈਗਾ। ਇਸ ਕਰਕੇ ਬਿਨਾਂ ਡਰਿੰਕ ਤੋਂ ਤੁਸੀਂ ਆਪਣਾ ਤਿਉਹਾਰ ਮਨਾਓ, ਕਿਉਂਕਿ ਪੰਜਾਬੀ ਤੇ ਮੈਂ ਕਹਿੰਦੇ ਤੇ ਬਿਨਾਂ ਕਿਸੇ ਢੋਲ ਦੇ ਥਾਪ ਤੋਂ ਹੀ ਨੱਚ ਲੈਂਦੇ ਆ, ਉਹਨਾਂ ਤੇ ਮਿਊਜ਼ਿਕ ਦੀ ਵੀ ਨਹੀਂ ਲੋੜ ਹੈਗੀ। ਤੇ ਇਸ ਕਰਕੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਕਰਾਂਗਾ, ਡਰਿੰਕ ਦਾ ਸਹਾਰਾ ਨਾ ਲਓ, ਟੈਂਪਰੇਰੀ ਸਹਾਰੇ ਬੜੇ ਮਹਿੰਗੇ ਪੈਂਦੇ ਆ। ਪੀਓ, ਜ਼ਰੂਰ ਪੀਓ ਕਦੀ ਕਦੀ, ਪਰ ਠੀਕ ਹੈ, ਡੇਲੀ ਨਹੀਂ, ਔਰ ਤਿਉਹਾਰ ਤੇ ਤੇ ਬਿਲਕੁਲ ਨਹੀਂ।
ਸਰ, ਇੱਕ ਚਾਈਨਾ ਡੋਰ ਦੀ ਵਰਤੋਂ ਬੜੀ ਹੋ।
ਗੱਟੂ ਜਿਹੜਾ ਨਾ, ਗੱਟੂ ਬੜੇ ਐਕਸੀਡੈਂਟਸ ਦਾ ਕਾਰਨ ਬਣ ਰਿਹਾ। ਪੰਜਾਬ ਪੁਲਿਸ ਨੂੰ ਚਾਹੀਦਾ ਕਿਸੇ ਤਰੀਕੇ ਨਾਲ ਇਹਦੀ ਜਿਹੜੀ ਹੈ ਸੇਲ ਰੁਕਵਾਈ ਜਾਵੇ, ਸੋ that accidents ਨਾ ਹੋਵੇ। ਜਿਨ੍ਹਾਂ ਦੇ ਐਕਸੀਡੈਂਟਸ ਹੋਏ ਆ, ਮੈਨੂੰ ਪਤਾ ਲੱਗਿਆ ਉਹਨਾਂ ਬੁੱਲ ਤੱਕ ਕੱਟੇ ਗਏ ਆ, ਗਲੇ ਕੱਟੇ ਗਏ ਨੇ ਉਹਨਾਂ ਦੀ, ਇੰਨੀਆਂ ਕਈ ਜਣਿਆਂ ਦੀ ਡੈਥ ਹੋ ਗਈ ਆ। ਕੀ ਕਰੋਗੇ ਅਗਰ ਤੁਹਾਡਾ ਮਾੜਾ ਟਾਈਮ ਚੱਲ ਰਿਹਾ ਤੇ ਗੱਟੂ ਨੇ ਅੱਗੇ ਆਇਆ ਨਾ ਡੋਰ ਨੇ। ਤੇ ਇਹ ਜਿਹੜੀ ਕਾਤਲ ਡੋਰ ਹੈ, ਇਹ ਇਹ ਜ਼ਿੰਮੇਵਾਰੀ ਸਰਕਾਰ ਦੀ ਹੈ, ਐਡਮਿਨਿਸਟ੍ਰੇਸ਼ਨ ਦੀ, ਆਮ ਬੰਦੇ ਦੀ ਨਹੀਂ ਹੈਗੀ ਹੈ। ਬੱਚੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿਹੜੀ ਲੈਣੀ ਹੈ। ਅਗਰ ਨਾਲ ਦਾ ਗੁਆਂਢੀ ਗੱਟੂ ਯੂਜ਼ ਕਰ ਰਿਹਾ ਤੇ ਬੱਚੇ ਨੇ ਕਹਿੰਦਾ ਮੈਂ ਤਾਂ ਗੱਟੂ ਲੈਣਾ, ਠੀਕ ਹੈ। ਚਾਈਨਾ ਡੋਰ ਦੀ ਸੇਲ ਸਿਰਫ ਪੰਜਾਬ ਪੁਲਿਸ ਔਰ ਸਰਕਾਰ ਹੀ ਰੋਕ ਸਕਦੀ ਹੈ, ਹੋਰ ਕੋਈ ਚੀਜ਼ ਨਹੀਂ ਰੋਕ ਸਕਦੀ। ਉਹ ਆਪਣੇ ਜ਼ਿੰਮੇਵਾਰੀ ਸਮਝਣ ਔਰ ਜ਼ਿੰਮੇਵਾਰੀ ਸਮਝ ਕੇ ਇਹਦੇ ਲਈ ਠੋਸ ਕਦਮ ਚੁੱਕਣ।